कुछ भी सक्सेसफुल करियर है ही नहीं। गली गली में फुटबॉल खेलता है, आप लोग भी खेलते हैं ना? खेला? कौन होता है ये लड़का? लड़की का कमाई खा के बैठ सकता है ये इंसान।
ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਆਪਣੇ ਦਿਲ ਦੀ ਇੱਕ ਗੱਲ ਕਰਨ ਜਾ ਰਹੀ ਹਾਂ। ਤੇ ਉਹ ਗੱਲ ਮੇਰੇ ਦਿਲ 'ਚ ਆਈ ਕੁਝ ਕੁ ਦਿਨ ਪਹਿਲਾਂ ਮੈਂ ਇੱਕ ਇੰਟਰਵਿਊ ਸੁਣੀ ਜਿਹਦੇ ਬਾਰੇ ਕਿ ਇੰਟਰਨੈਟ ਤੇ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਨੇ, ਹਰ ਤੀਜਾ ਬੰਦਾ ਇਸ ਇੰਟਰਵਿਊ ਬਾਰੇ ਗੱਲਬਾਤ ਕਰ ਰਿਹਾ। ਤੇ ਉਹ ਇੰਟਰਵਿਊ ਸੀਗੀ ਜਿਹੜੇ ਆਪਣੇ ਬਾਕਸਰ ਨੇ ਮੈਰੀ ਕੌਮ ਹੋਣਾ ਦੀ। ਉਹਦੇ 'ਚ ਉਹਨਾਂ ਨੇ ਇੰਟਰਵਿਊ ਕਰਨ ਵਾਲੇ ਦੇ ਕਈ ਸਵਾਲਾਂ ਦੇ ਜਵਾਬ ਦੇ ਵਿੱਚ ਇੱਕ ਜਵਾਬ ਦਿੱਤਾ। ਜਦੋਂ ਇੰਟਰਵਿਊ ਕਰਨ ਵਾਲੇ ਰਜਤ ਸ਼ਰਮਾ ਉਹਨਾਂ ਨੂੰ ਸਵਾਲ ਕਰਦੇ ਨੇ ਕਿ ਤੁਹਾਡੇ ਘਰ ਵਾਲੇ ਨੇ ਆਪਣਾ ਇੱਕ ਚੰਗਾ ਕਰੀਅਰ ਛੱਡ ਕੇ ਤੁਹਾਨੂੰ ਸਪੋਰਟ ਕੀਤਾ, ਤੁਹਾਡੇ ਨਿਆਣੇ ਸੰਭਾਲੇ ਤੇ ਜਦੋਂ ਤੁਹਾਡਾ ਇੱਕ ਬਹੁਤ ਵੱਡਾ ਨਾਂ ਬਣ ਗਿਆ ਤਾਂ ਤੁਸੀਂ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ। ਉਹਦੇ ਜਵਾਬ 'ਚ ਉਹ ਕਹਿੰਦੇ ਨੇ ਕਿ ਮੇਰਾ ਘਰ ਵਾਲਾ ਫੁੱਟਬਾਲ ਖੇਡਦਾ ਸੀਗਾ ਤੇ ਫੁੱਟਬਾਲ ਖੇਡਣ ਨਾਲ ਕੋਈ ਵੀ ਬਹੁਤ ਵੱਡਾ ਪਲੇਅਰ ਨਹੀਂ ਬਣ ਜਾਂਦਾ, ਲੋਕ ਗਲੀ ਗਲੀ 'ਚ ਫੁੱਟਬਾਲ ਖੇਡਦੇ ਨੇ। ਤੇ ਦੂਜੀ ਚੀਜ਼ ਉਹਨਾਂ ਨੇ ਇਹ ਕਹੀ ਕਿ ਵੀ ਉਹ ਮੇਰੀ ਕਮਾਈ ਖਾਂਦਾ ਸੀਗਾ। ਮਤਲਬ ਕਿਸੇ ਬੰਦੇ ਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਹੀਂ ਹੈਗੀ ਕਿਸੇ ਬੰਦੇ ਲਈ ਕਿ ਉਹ ਜਨਾਨੀ ਦੀ ਕਮਾਈ ਖਾਵੇ। ਤੇ ਮੇਰਾ ਵੀ ਦਿਲ ਕੀਤਾ ਕਿ ਅੱਜ ਮੈਂ ਇਸ ਚੀਜ਼ ਤੇ ਗੱਲਬਾਤ ਕਰਾਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਆਪਣਾ ਇੱਕ ਤਜਰਬਾ ਛੋਟਾ ਜਿਹਾ ਸਾਂਝਾ ਕਰਦੀ ਹਾਂ ਕਿ ਜਦੋਂ ਮੈਂ ਦਸ ਸਾਲ ਘਰੇ ਸੀ, ਮੈਂ ਕੋਈ ਕੰਮ ਨਹੀਂ ਸੀ ਕਰਦੀ। ਕੋਈ ਕੰਮ ਨਾ ਕਰਨ ਦਾ ਮਤਲਬ ਇਹ ਨਹੀਂ ਵੀ ਮੈਂ ਘਰ ਦਾ ਵੀ ਕੋਈ ਕੰਮ ਨਹੀਂ ਸੀ ਕਰਦੀ। ਕੋਈ ਕੰਮ ਨਾ ਕਰਨ ਦਾ ਮਤਲਬ ਇਹ ਹੈ ਕਿ ਮੈਂ ਕਮਾਉਂਦੀ ਨਹੀਂ ਸੀ। ਉਸ ਵਕਤ ਮੈਂ ਬਿਲਕੁਲ ਮੈਰੀ ਕੌਮ ਉਹਨਾਂ ਦੇ ਘਰ ਵਾਲੇ ਵਰਗੀ ਹੋਈ ਸੀਗੀ, ਪਰ ਮੈਂ ਆਪਣੇ ਨਿਆਣੇ ਸੰਭਾਲਦੀ ਸੀਗੀ ਤੇ ਘਰ ਦੇ ਬਾਕੀ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੈਂ ਚੁੱਕਦੀ ਸੀ। ਉਸ ਪੂਰੇ ਸਮੇਂ ਦੌਰਾਨ ਤਕਰੀਬਨ ਦਸ ਸਾਲਾਂ ਦੇ ਦੌਰਾਨ ਮੈਨੂੰ ਮੇਰੇ ਘਰਦਿਆਂ ਨੇ ਬਿਲਕੁਲ ਉੱਦਾਂ ਦੇ ਸਾਰੇ ਮੇਰੇ ਚਾਅ ਲਾਡ ਪੂਰੇ ਕੀਤੇ, ਜਿੱਦਾਂ ਦੇ ਖਰਚੇ ਮੈਨੂੰ ਚਾਹੀਦੇ ਸੀਗੇ ਉਹ ਖਰਚੇ ਮੈਨੂੰ ਦਿੱਤੇ ਗਏ। ਕਦੀ ਵੀ ਮੈਨੂੰ ਇਹ ਸਵਾਲ ਨਹੀਂ ਕੀਤਾ ਗਿਆ ਕਿ ਤੂੰ ਕਮਾਉਂਦੀ ਨਹੀਂ ਹੈਗੀ ਤਾਂ ਤੈਨੂੰ ਖਰਚਣ ਦਾ ਹੱਕ ਨਹੀਂ। ਮੈਨੂੰ ਲੱਗਿਆ ਕਿ ਸ਼ਾਇਦ ਮੈਂ ਆਪਣੇ ਬਾਕੀ ਦੇ ਪਰਿਵਾਰ ਨਾਲੋਂ ਜ਼ਿਆਦਾ ਹੀ ਖਰਚਾ ਕਰਦੀ ਸੀਗੀ। ਤੇ ਮੇਰੇ ਵਰਗੀਆਂ ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਹੋਣਗੀਆਂ ਆਪਣੇ ਘਰਾਂ 'ਚ ਜਿਹੜੀਆਂ ਕਿ ਕਮਾਉਂਦੀਆਂ ਨਹੀਂ ਹੈਗੀਆਂ ਪਰ ਆਪਣੇ ਘਰ ਪਰਿਵਾਰ ਸੰਭਾਲਦੀਆਂ ਨੇ, ਆਪਣੇ ਬੱਚਿਆਂ ਨੂੰ ਪਾਲਦੀਆਂ ਨੇ ਤੇ ਉਹਨਾਂ ਦੇ ਘਰ ਵਾਲੇ ਹਰ ਹਾਲਾਤ 'ਚ, ਮਤਲਬ ਪੂਰੀ ਜ਼ਿੰਦਗੀ ਉਹ ਮਿਹਨਤ ਕਰਦੇ ਨੇ ਕਿ ਉਹ ਆਪਣੇ ਟੱਬਰ ਨੂੰ ਪਾਲਣ, ਆਪਣੇ ਨਿਆਣਿਆਂ ਨੂੰ ਪਾਲਣ, ਆਪਣੀ ਘਰਵਾਲੀ ਦੇ ਸਾਰੇ ਉਹ ਚਾਅ ਪੂਰੇ ਕਰਨ ਜਿਹੜੀ ਕਿ ਉਹ ਇੱਕ ਘਰ ਵਾਲੇ ਤੋਂ ਉਮੀਦ ਕਰਦੀ ਆ। ਤੇ ਹਜ਼ਾਰਾਂ ਲੱਖਾਂ ਕੁੜੀਆਂ ਦੀ ਕਹਾਣੀ ਹੋਊਗੀ। ਤੇ ਮੈਨੂੰ ਲੱਗਿਆ ਕਿ ਮੈਰੀ ਕੌਮ ਹੁਣਾਂ ਦੀ ਇੱਕ ਗੱਲ ਨੇ ਉਹਨਾਂ ਹਜ਼ਾਰਾਂ ਕੁੜੀਆਂ ਦੇ ਉੱਤੇ ਵੀ ਸਵਾਲ ਚੁੱਕ ਦਿੱਤਾ ਕਿ ਜਿਹੜੀਆਂ ਆਪਣੇ ਘਰ ਵਾਲਿਆਂ ਦੀਆਂ ਕਮਾਈਆਂ ਖਾ ਰਹੀਆਂ ਨੇ। ਜਦੋਂ ਵੀ ਕੋਈ ਔਰਤ ਕਿਸੇ ਖੇਤਰ ਦੇ ਵਿੱਚ ਫੇਮਸ ਹੁੰਦੀ ਆ ਜਾਂ ਕਾਮਯਾਬ ਹੁੰਦੀ ਆ, ਤਾਂ ਅਸੀਂ ਹਮੇਸ਼ਾ ਕਹਿੰਦੇ ਆ ਕਿ ਇਹਨੇ ਬਹੁਤ ਮਿਹਨਤ ਕੀਤੀ ਹੈ। ਤੇ ਜਦੋਂ ਕੋਈ ਬੰਦਾ ਕਿਸੇ ਖੇਤਰ ਦੇ ਵਿੱਚ ਕਾਮਯਾਬ ਹੁੰਦਾ ਤਾਂ ਅਸੀਂ ਕਹਿ ਦਿੰਦੇ ਹਾਂ ਕਿ ਹਰ ਕਾਮਯਾਬ ਬੰਦੇ ਦੇ ਪਿੱਛੇ ਇੱਕ ਜਨਾਨੀ ਦਾ ਹੱਥ ਹੁੰਦਾ, ਪਰ ਹਰ ਕਾਮਯਾਬ ਜਨਾਨੀ ਦੇ ਪਿੱਛੇ ਵੀ ਇੱਕ ਬੰਦੇ ਦਾ ਹੱਥ ਹੁੰਦਾ, ਉਹ ਬੰਦਾ ਹੁੰਦਾ ਜਿਹੜਾ ਉਹਨੂੰ ਸਪੋਰਟ ਕਰਦਾ। ਹੁਣ ਜੇ ਮੈਂ ਆਪਣੀ ਕਹਾਣੀ 'ਚ ਕਹਾਂ ਤਾਂ ਜਦੋਂ ਮੈਂ ਘਰੋਂ ਬਾਹਰ ਜਾਂਦੀ ਹਾਂ ਤਾਂ ਸਾਰਿਆਂ ਨੂੰ ਉਮੀਦ ਹੁੰਦੀ ਹੈ ਕਿ ਮੇਰਾ ਜਿਹੜਾ ਪਰਿਵਾਰ ਆ ਉਹ ਬਿਲਕੁਲ ਠੀਕ ਰਵੇ, ਉਹਨੂੰ ਕੋਈ ਦੇਖਣ ਵਾਲਾ ਹੋਵੇ। ਤੇ ਮੇਰੇ ਘਰ 'ਚ ਮੇਰੇ ਤੋਂ ਇਲਾਵਾ ਸਿਰਫ ਸੰਧੂ ਸਾਹਿਬ ਨੇ ਜਿਨ੍ਹਾਂ ਨੇ ਅੱਜ ਤੱਕ ਜਦੋਂ ਵੀ ਮੈਂ ਇਸ ਘਰ 'ਚ ਨਹੀਂ ਸੀ, ਉਹਨਾਂ ਨੇ ਨਿਆਣਿਆਂ ਨੂੰ ਦੇਖਿਆ, ਉਹਨਾਂ ਨੇ ਨਿਆਣਿਆਂ ਨੂੰ ਸੰਭਾਲਿਆ। ਤੇ ਜਿਵੇਂ ਮੈਂ ਜਦੋਂ ਘਰ 'ਚ ਰਹਿੰਦੀ ਹਾਂ, ਜਿਵੇਂ ਦੀਆਂ ਜ਼ਿੰਮੇਵਾਰੀਆਂ ਮੈਂ ਕਰਦੀ ਹਾਂ, ਉਹਨਾਂ ਨੇ ਉਹ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ ਨੇ। ਤੇ ਜਦੋਂ ਵੀ ਕੋਈ ਬੰਦਾ ਉਹ ਜਦੋਂ ਵਿਆਹ ਕਰਾਉਂਦਾ ਕਿਸੇ ਨਾਲ, ਉਹਨਾਂ ਦੋਨਾਂ ਪਾਰਟਨਰ ਦੇ ਵਿੱਚੋਂ ਕੋਈ ਵੱਧ ਕਾਮਯਾਬ ਹੋ ਸਕਦਾ, ਕੋਈ ਘੱਟ ਹੋ ਸਕਦਾ, ਪਰ ਇਹ ਨਹੀਂ ਹੁੰਦਾ ਕਿ ਉਹ ਇੱਕ ਦੂਜੇ ਦੀ ਕਾਮਯਾਬੀ ਹੈ ਜਿਹੜੀ ਉਹ ਪੈਸੇ ਨਾਲ ਨਾਪਣ, ਜਾਂ ਫਿਰ ਜੇ ਦੋਵਾਂ ਦੇ ਵਿੱਚੋਂ ਕੋਈ ਪੈਸਾ ਵੱਧ ਕਮਾਉਣ ਲੱਗ ਗਿਆ ਤੇ ਉਹਨੂੰ ਉਸ ਪੈਸੇ ਦਾ ਹੰਕਾਰ ਹੋ ਜਾਵੇ। ਪਰ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸੱਚੀ ਇਹ ਹੰਕਾਰ ਬੰਦਿਆਂ 'ਚ ਘੱਟ ਹੁੰਦਾ, ਬੀਬੀਆਂ 'ਚ ਆਪਣੇ ਪੈਸੇ ਦਾ ਹੰਕਾਰ ਜ਼ਿਆਦਾ ਹੁੰਦਾ ਬੰਦਿਆਂ ਦੇ ਮੁਕਾਬਲੇ। ਮੈਂ ਹਮੇਸ਼ਾ ਕਹਿੰਦੀ ਹਾਂ ਕਿ ਕੁੜੀਆਂ ਜਦੋਂ ਕਮਾਉਂਦੀਆਂ ਨੇ ਉਹਨਾਂ ਨੂੰ ਆਪਣਾ ਪੈਸਾ ਸੰਭਾਲਣਾ ਚਾਹੀਦਾ, ਉਹਨਾਂ ਨੂੰ ਪ੍ਰੋਪਰਟੀਜ਼ ਦੇ ਵਿੱਚ ਇਨਵੈਸਟ ਕਰਨਾ ਚਾਹੀਦਾ, ਉਹਨਾਂ ਦੇ ਹੱਥ ਦੇ ਵਿੱਚ ਪੈਸਾ ਹੋਣਾ ਚਾਹੀਦਾ। ਉਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਲਾਲਚੀ ਹੋ ਜਾਣਾ ਚਾਹੀਦਾ, ਉਹਦਾ ਮਤਲਬ ਇਹ ਹੁੰਦਾ ਕਿ ਕੁੜੀਆਂ ਦੇ ਨਾਂ ਤੇ ਅੱਜ ਵੀ ਬਹੁਤ ਘੱਟ ਮਾਪੇ ਨੇ ਜਿਹੜੇ ਕੋਈ ਪ੍ਰਾਪਰਟੀ ਕਰਾਉਣ, ਬਹੁਤ ਘੱਟ ਸਹੁਰੇ ਨੇ ਜਿਹੜੇ ਪ੍ਰਾਪਰਟੀ ਕਰਾਉਣ। ਕੁੜੀਆਂ ਕੋਲੇ ਉਹਨਾਂ ਦੀ ਕਮਾਈ ਹੀ ਉਹਨਾਂ ਦੀ ਪ੍ਰਾਪਰਟੀ ਹੁੰਦੀ ਆ, ਕਿਉਂਕਿ ਬੰਦਿਆਂ ਕੋਲੇ ਜਾਇਦਾਦ ਹੁੰਦੀ ਆ, ਪੈਲੀਆਂ ਹੁੰਦੀਆਂ ਨੇ, ਘਰ-ਬਾਰ ਹੁੰਦੇ ਨੇ, ਤੇ ਜੇ ਕੋਈ ਮੁਸੀਬਤ ਆਉਂਦੀ ਆ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਇੰਨਾ ਔਖਾ ਨਹੀਂ ਹੁੰਦਾ ਜਿੰਨਾ ਕਿ ਬੀਬੀਆਂ ਨੂੰ ਹੋ ਜਾਂਦਾ। ਇਸ ਲਈ ਮੈਨੂੰ ਲੱਗਦਾ ਹੁੰਦਾ ਕਿ ਉਹਨਾਂ ਦੇ ਹੱਥ 'ਚ ਪੈਸਾ ਹੋਣਾ ਚਾਹੀਦਾ। ਪਰ ਜੇ ਕੋਈ ਬੀਬੀ ਬਹੁਤ ਜ਼ਿਆਦਾ ਕਮਾਉਂਦੀ ਆ ਤੇ ਉਹਦਾ ਘਰ ਵਾਲਾ ਨਹੀਂ ਕਮਾਉਂਦਾ, ਤੇ ਉੱਥੇ ਅਸੀਂ ਕਹੀਏ ਕਿ ਇਹ ਘਰ ਵਾਲੀ ਦੀ ਕਮਾਈ ਖਾ ਰਿਹਾ, ਉੱਥੇ ਇਹ ਚੀਜ਼ ਬਹੁਤ ਗਲਤ ਆ, ਕਿਉਂਕਿ ਅਸੀਂ ਤਾਂ ਹਜ਼ਾਰਾਂ ਲੱਖਾਂ ਕੁੜੀਆਂ ਘਰ ਵਾਲਿਆਂ ਦੀਆਂ ਕਮਾਈਆਂ ਖਾ ਰਹੇ ਹਾਂ। ਸਾਡੀਆਂ ਮਾਵਾਂ ਨੇ ਆਪਣੇ ਘਰ ਵਾਲਿਆਂ ਦੀਆਂ ਕਮਾਈਆਂ ਖਾਧੀਆਂ, ਸਾਡੀਆਂ ਦਾਦੀਆਂ ਨੇ ਘਰ ਵਾਲਿਆਂ ਦੀਆਂ ਕਮਾਈਆਂ ਖਾਧੀਆਂ, ਤੇ ਉਹਦਾ ਮਤਲਬ ਕਿ ਅਸੀਂ ਤਾਂ ਹਜ਼ਾਰਾਂ ਲੱਖਾਂ ਲੋਕਾਂ ਤੇ ਸਵਾਲ ਚੁੱਕਤਾ। ਜੇ ਇੱਕ ਬੰਦਾ ਤੁਹਾਨੂੰ ਤੁਹਾਡੇ ਕਰੀਅਰ ਦੇ ਵਿੱਚ ਸਪੋਰਟ ਕਰ ਰਿਹਾ, ਤੁਹਾਡੇ ਨਿਆਣੇ ਸੰਭਾਲ ਰਿਹਾ, ਉਹਨੇ ਤੁਹਾਨੂੰ ਮੌਕਾ ਦਿੱਤਾ। ਵੈਸੇ ਤਾਂ ਹੁਣ ਇੱਥੇ ਬਹੁਤ ਸਾਰੀਆਂ ਕੁੜੀਆਂ ਕਹਿਣਗੀਆਂ ਕਿ ਬੰਦਾ ਕੌਣ ਹੁੰਦਾ ਸਾਨੂੰ ਮੌਕਾ ਦੇਣ ਵਾਲਾ। ਅਸੀਂ ਜਦੋਂ ਵਿਆਹੇ ਜਾਂਦੇ ਹਾਂ, ਅਸੀਂ ਦੋਵੇਂ ਜੀ ਹੀ ਇੱਕ ਦੂਜੇ ਨੂੰ ਮੌਕਾ ਦਿੰਦੇ ਹਾਂ। ਜਦੋਂ ਕੁੜੀ ਘਰ ਸੰਭਾਲਦੀ ਆ, ਉਹ ਮੌਕਾ ਦਿੰਦੀ ਆ ਆਪਣੇ ਘਰ ਵਾਲੇ ਨੂੰ ਕਿ ਤੂੰ ਬਾਹਰ ਜਾ ਤੇ ਕੰਮ ਕਰ। ਤੇ ਜਦੋਂ ਬੰਦਾ ਘਰ ਸੰਭਾਲਦਾ, ਉਹ ਵੀ ਮੌਕਾ ਹੀ ਦਿੰਦਾ ਆਪਣੀ ਘਰ ਵਾਲੀ ਨੂੰ ਕਿ ਤੂੰ ਜਾ, ਤੂੰ ਕੰਮ ਕਰ, ਜੋ ਤੂੰ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੀ ਆ ਉਹ ਤੂੰ ਕਰ। ਜੇ ਮੈਂ ਆਪਣੇ ਤੇ ਕਹਾਂ, ਮੈਨੂੰ ਮੌਕਾ ਹੀ ਮਿਲਿਆ, ਇਹ ਨਹੀਂ ਸੀ ਕਿ ਮੈਂ ਕਿਸੇ ਤੋਂ ਇਜਾਜ਼ਤ ਲਈ, ਪਰ ਮੈਨੂੰ ਕਿਸੇ ਨੇ ਮੌਕਾ ਦਿੱਤਾ ਕਿ ਤੂੰ ਜਾ ਘਰੋਂ ਬਾਹਰ ਕੰਮ ਕਰ, ਜੋ ਤੂੰ ਕਰਨਾ ਚਾਹੁੰਦੀ ਆ ਤੂੰ ਕਰ। ਤੇ ਜੇ ਮੈਂ ਅੱਜ ਦੀ ਸਟੇਜ ਤੇ ਆ ਕੇ ਕਹਿ ਦੇਵਾਂ ਕਿ ਹੁਣ ਤਾਂ ਮੈਂ ਇੰਨਾ ਜ਼ਿਆਦਾ ਕਮਾਉਣ ਲੱਗ ਗਈ ਜੀ, ਹੁਣ ਤਾਂ ਇਹ ਸਾਰੀ ਕਮਾਈ ਮੇਰੀ ਆ ਤੇ ਮੇਰੇ ਬੰਦੇ ਨੂੰ ਇਹਨੂੰ ਵਰਤਣ ਦੀ ਇਜਾਜ਼ਤ ਨਹੀਂ ਹੈਗੀ, ਤੇ ਜੇ ਉਹ ਵਰਤ ਵੀ ਰਿਹਾ ਤਾਂ ਉਹ ਸ਼ਾਇਦ ਨਿਕੰਮਾ ਹੈ, ਜਾਂ ਇੱਦਾਂ ਦੀਆਂ ਟਿੱਪਣੀਆਂ ਅਸੀਂ ਕਰੀਏ, ਤਾਂ ਮੈਨੂੰ ਲੱਗਦਾ ਕੋਈ ਵੀ ਬੰਦਾ ਆਪਣੀ ਘਰ ਵਾਲੀ ਨੂੰ ਜ਼ਿੰਦਗੀ 'ਚ ਕਦੀ ਸਪੋਰਟ ਨਹੀਂ ਕਰੂਗਾ। ਇੱਕ ਪਿੱਛੇ ਜੇ ਵੀ ਕੇਸ ਨਾ ਵਾਇਰਲ ਹੋਇਆ ਸੀਗਾ, ਉਹਦੇ 'ਚ ਵੀ ਇੱਕ ਐਸ ਡੀ ਐਮ ਬੀਬੀ ਸੀ, ਉਹਨੇ ਜਦੋਂ ਵਿਆਹ ਕਰਾਇਆ ਤਾਂ ਉਹ ਪਲੱਸ ਟੂ ਪਾਸ ਸੀਗੀ। ਉਹਦੇ ਘਰ ਵਾਲਾ ਇੱਕ ਚੌਕੀਦਾਰ ਸੀ, ਉਹਨੇ ਉਹਨੂੰ ਪੜ੍ਹਾਇਆ, ਉਹਨੂੰ ਕਿਹਾ ਵੀ ਤੂੰ ਜੋ ਕਰਨਾ ਚਾਹੁੰਦੀ ਆ ਜ਼ਿੰਦਗੀ ਦੇ ਵਿੱਚ ਤੂੰ ਕਰ, ਉਹਨੂੰ ਮੌਕਾ ਦਿੱਤਾ। ਜਦੋਂ ਹੀ ਉਹ ਬੀਬੀ ਐਸ ਡੀ ਐਮ ਬਣੀ ਤਾਂ ਉਹਨੇ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ। ਕਿੰਨੇ ਬੰਦੇ ਨੇ ਸੱਚੀ, ਅਸੀਂ ਰੋਜ਼ ਇਹ ਗੱਲ ਸੁਣਦੇ ਹਾਂ ਕਿ ਉਹਨਾਂ ਨੇ ਅਨਪੜ੍ਹ ਔਰਤਾਂ ਨਾਲ ਕੱਟਿਆ ਕਿਉਂਕਿ ਉਹ ਸਿਆਣੀਆਂ ਔਰਤਾਂ ਸੀ, ਪਰ ਸੱਚੀ ਇੱਕ ਜਨਾਨੀ ਆ ਜਿਹੜੀ ਉਹ ਕਦੇ ਅਨਪੜ੍ਹ ਬੰਦੇ ਨਾਲ ਕੱਟਣਾ ਨਹੀਂ ਚਾਹੁੰਦੀ। ਇਹ ਬਹੁਤ ਵੱਡਾ ਸੱਚ ਆ, ਚਾਹੇ ਇਹ ਸੱਚ ਸਾਨੂੰ ਕੌੜਾ ਲੱਗੇ, ਚਾਹੇ ਇਹ ਸੱਚ ਸਾਨੂੰ ਚੁਭੇ, ਪਰ ਜਦੋਂ ਹੀ ਬੀਬੀਆਂ ਕਮਾਉਣ ਲੱਗਦੀਆਂ ਨੇ ਜਾਂ ਉਹ ਆਪਣੇ ਘਰ ਵਾਲੇ ਤੋਂ ਵੱਧ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਉਹ ਹਮੇਸ਼ਾ ਇਸ ਚੀਜ਼ ਦਾ ਹੰਕਾਰ ਕਰਦੀਆਂ ਨੇ। ਮੈਂ ਜਦੋਂ ਇਹ ਇੰਟਰਵਿਊ ਸੁਣੀ ਨਾ, ਮੈਨੂੰ ਐਂ ਲੱਗਿਆ ਕਿ ਅਸੀਂ ਬਹੁਤ ਸਾਰੀਆਂ ਉਹਨਾਂ ਕੁੜੀਆਂ ਦਾ ਰਾਹ ਆਉਣ ਵਾਲੀ ਜ਼ਿੰਦਗੀ 'ਚ ਬੰਦ ਕਰ ਦਾਂਗੇ ਜਿਹੜੀਆਂ ਚਾਹੁੰਦੀਆਂ ਨੇ ਕਿ ਉਹਨਾਂ ਨੂੰ ਕੋਈ ਸਪੋਰਟ ਕਰੇ ਤੇ ਉਹ ਆਪਣੇ ਸੁਪਨੇ ਪੂਰੇ ਕਰਨ। ਤੇ ਕੋਈ ਬੰਦਾ ਨਹੀਂ ਚਾਹੂਗਾ ਕਿ ਉਹ ਆਪਣਾ ਇੱਕ ਚੰਗਾ ਕਰੀਅਰ ਛੱਡ ਕੇ ਉਹ ਆਪਣੀ ਘਰ ਵਾਲੀ ਨੂੰ ਕਵੇ ਕਿ ਤੂੰ ਜਾ ਆਪਣੇ ਸੁਪਨੇ ਪੂਰੇ ਕਰ। ਬਹੁਤ ਸਾਰੇ ਮੁੰਡੇ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਨੇ ਇਸ ਚੀਜ਼ ਤੇ ਵੀਡੀਓਜ਼ ਬਣਾਈਆਂ। ਉਹ ਕਹਿੰਦੇ ਵੀ ਅਸੀਂ ਕਹਿ ਰਹੇ ਹਾਂ ਇਕੁਐਲਿਟੀ, ਅਸੀਂ ਬਰਾਬਰੀ ਦੀ ਗੱਲ ਕਰਦੇ ਹਾਂ ਕਿ ਬੰਦਾ ਤੇ ਜਨਾਨੀ ਬਰਾਬਰ ਨੇ। ਜੇ ਇੱਕ ਜਨਾਨੀ ਕਮਾਉਣ ਜਾ ਰਹੀ ਹੈ ਤੇ ਬੰਦਾ ਉਹਦੇ ਪਿੱਛੇ ਘਰ ਸੰਭਾਲ ਰਿਹਾ, ਤੇ ਉੱਥੇ ਸਾਨੂੰ ਬਰਾਬਰੀ ਕਿਉਂ ਨਹੀਂ ਲੱਗਦੀ? ਉਹਨਾਂ ਨੇ ਇਸ ਚੀਜ਼ ਤੇ ਵੀ ਕਿਹਾ ਕਿ ਮੁੰਡਿਆਂ ਨੂੰ ਕਦੇ ਵੀ ਆਪਣੇ ਸੁਪਨੇ ਨੇ ਜਿਹੜੇ ਉਹ ਛੱਡਣੇ ਨਹੀਂ ਚਾਹੀਦੇ ਕਿਸੇ ਔਰਤ ਪਿੱਛੇ। ਉਹਨਾਂ ਨੂੰ ਆਪਣੇ ਦਮ ਤੇ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ, ਉਹਨਾਂ ਨੂੰ ਕਮਾਉਣਾ ਚਾਹੀਦਾ, ਕਿਉਂਕਿ ਜਿਹੜੀਆਂ ਬੀਬੀਆਂ ਨੇ ਉਹ ਬੰਦੇ ਦੀ ਇੱਜ਼ਤ ਉਦੋਂ ਹੀ ਕਰਦੀਆਂ ਨੇ ਜਦੋਂ ਉਹ ਬਹੁਤ ਜ਼ਿਆਦਾ ਚੰਗਾ ਕਮਾਉਂਦਾ ਹੋਵੇ, ਮਤਲਬ ਉਹਦੀ ਜੇਬ ਭਾਰੀ ਹੋਵੇ।
ਤੇ ਕਿਵੇਂ ਦਾ ਇੱਕ ਸਿਸਟਮ ਜਿਹਾ ਅਸੀਂ ਨੇ, ਮਤਲਬ ਸੋਹਣਾ ਚੱਲਦਾ ਹੋਇਆ ਸਿਸਟਮ, ਉਹਦੇ ਵਿੱਚ ਕਿੰਨੀ ਵੱਡੀ ਖਲਬਲੀ ਪੈਦਾ ਹੋ ਗਈ, ਉਹ ਵੀ ਇੱਕ ਉਸ ਬੀਬੀ ਕਰਕੇ ਜਿਹੜੀ ਕਿ ਇੱਕ ਜ਼ਿੰਮੇਵਾਰ ਹੈ, ਮਤਲਬ ਉਹਨੂੰ ਲੋਕ ਚਾਹੁੰਦੇ ਨੇ, ਲੋਕ ਉਹਨੂੰ ਰਿਸਪੈਕਟ ਕਰਦੇ ਨੇ। ਤੇ ਜਦੋਂ ਇਹੋ ਜਿਹੇ ਲੋਕ ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਨੇ, ਉਹ ਇੱਦਾਂ ਦੀਆਂ ਸਟੇਟਮੈਂਟਸ ਦਿੰਦੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਜ਼ਿਆਦਾ ਉਹਦੇ 'ਤੇ ਗੱਲਬਾਤ ਹੁੰਦੀ ਆ। ਅਸੀਂ ਕਦੇ ਨਹੀਂ ਚਾਹੁੰਦੇ ਕਿ ਇੱਕ ਪਰਿਵਾਰ ਆ ਜਿਹੜਾ, ਉਹਦੇ 'ਚ ਕੋਈ ਵੀ ਬੰਦਾ ਉਹਦੇ ਸੁਪਨੇ ਨਾ ਪੂਰੇ ਹੋਣ, ਉਹ ਦੂਜੇ ਨੂੰ ਸਾਰੀ ਜ਼ਿੰਦਗੀ ਤਾਨਾ ਮਾਰਦਾ ਰਹੇ ਕਿ ਵੀ ਮੈਂ ਤੂੰ ਤਾਂ ਸਭ ਕੁਝ ਕਰ ਲਿਆ ਜ਼ਿੰਦਗੀ 'ਚ, ਪਰ ਮੈਂ ਨਹੀਂ ਕਰ ਸਕਿਆ। ਜਿਵੇਂ ਮੈਂ ਵੀ ਦਸ ਸਾਲ ਇਹੀ ਸੋਚਦੀ ਸੀਗੀ ਕਿ ਵੀ ਮੇਰੇ ਨਾਲ ਜਿਹੜੇ ਪੜ੍ਹਦੇ ਨੇ ਉਹਨਾਂ ਨੇ ਬੜਾ ਕੁਛ ਕਰ ਲਿਆ ਜ਼ਿੰਦਗੀ 'ਚ, ਪਰ ਮੈਂ ਨਹੀਂ ਕਰ ਸਕੀ। ਉੱਥੇ ਮੈਨੂੰ ਕਿਸੇ ਨੇ ਰੋਕਿਆ ਨਹੀਂ ਸੀਗਾ, ਪਰ ਜਦੋਂ ਹੀ ਮੈਨੂੰ ਉਸ ਚੀਜ਼ ਨੇ ਮੈਨੂੰ ਟ੍ਰਿਗਰ ਕੀਤਾ ਕਿ ਨਹੀਂ, ਤੂੰ ਜ਼ਿੰਦਗੀ 'ਚ ਕੁਛ ਕਰਨਾ, ਤੇ ਮੈਂ ਉਹ ਚੀਜ਼ ਘਰੇ ਸਾਂਝੀ ਕੀਤੀ ਤਾਂ ਮੈਨੂੰ ਕਿਸੇ ਨੇ ਨਹੀਂ ਰੋਕਿਆ। ਤੇ ਐਵੇਂ ਹੀ ਮੈਨੂੰ ਲੱਗਦਾ ਕਿ ਉਹ ਮੈਰੀ ਕੌਮ ਹੁਣਾਂ ਲਈ ਵੀ ਇਹੋ ਜਿਹੀ ਜ਼ਿੰਦਗੀ ਹੋਊਗੀ, ਜਦੋਂ ਹੀ ਉਹਨਾਂ ਨੇ ਸੋਚਿਆ ਹੋਊਗਾ ਕਿ ਮੈਂ ਸਪੋਰਟਸ ਦੇ ਵਿੱਚ ਕੁਛ ਕਰਨਾ ਚਾਹੁੰਦੀ ਹਾਂ, ਮੇਰੇ 'ਚ ਇੱਕ ਇੱਦਾਂ ਦਾ ਹੁਨਰ ਹੈਗਾ, ਮੇਰੇ 'ਚ ਕਾਬਲੀਅਤ ਆ, ਤੇ ਉਸ ਬੰਦੇ ਨੂੰ ਵਾਕਈ ਰਿਸਪੈਕਟ ਕਰਨਾ ਬਣਦਾ ਕਿ ਜਿਹਨੇ ਕਿਹਾ ਕਿ ਮੈਂ ਨਿਆਣੇ ਸੰਭਾਲੂੰਗਾ ਤੇ ਤੂੰ ਘਰੋਂ ਬਾਹਰ ਜਾ ਕੇ ਕੰਮ ਕਰ। ਹੋ ਸਕਦਾ ਬਹੁਤ ਸਾਰੇ ਲੋਕਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਪਰਿਵਾਰਕ ਮਸਲੇ ਹੋਣ, ਪਰ ਐਡਾ ਕੋਈ ਮਸਲਾ ਨਹੀਂ ਹੁੰਦਾ ਕਿ ਜਿਹਨੂੰ ਆ ਕੇ ਅਸੀਂ ਸੋਸ਼ਲ ਮੀਡੀਆ 'ਤੇ ਭੰਡੀਏ, ਉਹਦੇ ਬਾਰੇ ਗੱਲਬਾਤ ਕਰੀਏ। ਜਿਵੇਂ ਸਾਡੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਨੇ ਕਿ ਘਰ ਦੇ ਕੱਪੜੇ ਬਾਹਰ ਨਹੀਂ ਧੋਈਦੇ, ਉੱਦਾਂ ਹੀ ਜਿਹੜੇ ਘਰਾਂ ਦੇ ਕਲੇਸ਼ ਨੇ ਨਾ, ਖਾਸ ਕਰਕੇ ਜਿਹੜੇ ਉਹ ਲੋਕ ਨੇ ਜਿਨ੍ਹਾਂ ਨੂੰ ਲੋਕ ਆਈਡੀਅਲ ਮੰਨਦੇ ਨੇ, ਜਿਨ੍ਹਾਂ ਨੂੰ ਲੋਕ ਫੋਲੋ ਕਰਦੇ ਨੇ, ਉਹਨਾਂ ਨੂੰ ਕਦੇ ਵੀ ਘਰਾਂ ਦੇ ਕਲੇਸ਼ ਨੇ ਜਿਹੜੇ ਉਹ ਬਾਹਰ ਡਿਸਕਸ ਨਹੀਂ ਕਰਨੇ ਚਾਹੀਦੇ, ਕਿਉਂਕਿ ਬਹੁਤ ਜ਼ਿਆਦਾ ਲੋਕਾਂ 'ਤੇ ਇਸ ਚੀਜ਼ ਦਾ ਪ੍ਰਭਾਵ ਪੈਂਦਾ। ਹੁਣ ਜਿਵੇਂ ਮੈਂ ਕਿਹਾ ਕਿ ਬਹੁਤ ਮੁੰਡੇ ਇਸ ਚੀਜ਼ 'ਤੇ ਗੱਲਬਾਤ ਕਰਦੇ ਨੇ ਕਿ ਖਾਲੀ ਜੇਬ ਵਾਲੇ ਮੁੰਡੇ ਨੂੰ ਕੋਈ ਕੁੜੀ ਰਿਸਪੈਕਟ ਨਹੀਂ ਕਰਦੀ। ਹੁਣ ਹਮੇਸ਼ਾ ਹਰ ਬੰਦਾ ਇਸੇ ਚੀਜ਼ 'ਤੇ ਤਵੱਜੋ ਦਊਗਾ ਕਿ ਮੈਂ ਪਹਿਲਾਂ ਕਮਾਉਣਾ ਸਿੱਖਾਂ, ਮੈਂ ਪਹਿਲਾਂ ਆਪਣਾ ਸੁਪਨਾ ਪੂਰਾ ਕਰਾਂ, ਮੈਂ ਆਪਣਾ ਕਰੀਅਰ ਬਣਾਵਾਂ। ਉਹ ਕਦੇ ਨਹੀਂ ਚਾਹੂਗਾ ਕਿ ਉਹ ਕਿਸੇ ਕੁੜੀ ਨੂੰ ਸਪੋਰਟ ਕਰੇ ਤੇ ਉਹ ਕੁੜੀ ਉਹਦੇ ਨਾਲੋਂ ਵੱਡਾ ਨਾਂ ਬਣ ਜਾਵੇ ਜਾਂ ਉਹਦੇ ਨਾਲੋਂ ਜ਼ਿਆਦਾ ਪੈਸਾ ਕਮਾਉਣ ਲੱਗ ਜਾਵੇ ਤੇ ਕੱਲ੍ਹ ਨੂੰ ਉਹ ਕਿਸੇ ਪਲੈਟਫਾਰਮ 'ਤੇ ਬਹਿ ਕੇ ਇੱਦਾਂ ਦੀ ਸਟੇਟਮੈਂਟ ਦੇਵੇ। ਕੋਈ ਵੀ ਘਰ ਆ ਨਾ ਜਿਹੜਾ, ਉਹ ਸਾਰਿਆਂ ਦੀ ਕੋਆਪਰੇਸ਼ਨ ਨਾਲ ਚੱਲਦਾ। ਜੇ ਜਨਾਨੀ ਦਾ ਪੂਰਾ ਹੱਕ ਹੈ ਆਪਦੇ ਘਰ ਵਾਲੇ ਦੀ ਕਮਾਈ 'ਤੇ, ਉਹਦੀ ਜਾਇਦਾਦ 'ਤੇ, ਉਹਦੇ ਵੱਲੋਂ ਹਰ ਉਹ ਚੀਜ਼ ਜਿਹੜੀ ਬੰਦੇ ਨੇ ਆਪਣੀ ਮਿਹਨਤ ਨਾਲ ਕਮਾਈ ਆ, ਜੇ ਜਨਾਨੀ ਉਸ ਚੀਜ਼ 'ਤੇ ਹੱਕ ਜਤਾਉਂਦੀ ਆ ਤਾਂ ਚਾਹੇ ਕਿਸੇ ਨੂੰ ਵੀ ਬੁਰਾ ਲੱਗੇ, ਪਰ ਮੈਨੂੰ ਲੱਗਦਾ ਕਿ ਜਨਾਨੀ ਦੀ ਕਮਾਈ 'ਤੇ ਵੀ ਤੇ ਜਨਾਨੀ ਵੱਲੋਂ ਕਮਾਏ ਹੋਏ ਨਾਂ 'ਤੇ ਵੀ ਉਹਦੇ ਪਰਿਵਾਰ ਦਾ, ਉਹਦੇ ਘਰ ਵਾਲੇ ਦਾ ਓਨਾ ਹੀ ਹੱਕ ਬਣਦਾ। ਤੁਸੀਂ ਉਸ ਪੈਸੇ ਨੂੰ ਲੁਕੋ ਕੇ ਨਹੀਂ ਰੱਖ ਸਕਦੇ।
ਨਾ ਤੁਸੀਂ ਉਸ ਪੈਸੇ ਦਾ ਹੰਕਾਰ ਕਰ ਸਕਦੇ ਹੋ ਵੀ ਇਹ ਤਾਂ ਜੀ ਮੈਂ ਕਮਾਇਆ ਤੇ ਮੈਂ ਹੀ ਵਰਤੂੰਗੀ। ਮੈਂ ਕੁਛ ਕੁ ਮਹੀਨੇ ਪਹਿਲਾਂ ਵੀ ਇੱਕ ਭੈਣ ਨੇ ਉਹਨਾਂ ਨੂੰ ਇੰਟਰਵਿਊ ਕੀਤਾ ਸੀ, ਉਹਨਾਂ ਨੇ ਵੀ ਬੜੀ ਸੋਹਣੀ ਗੱਲ ਕੀਤੀ। ਉਹ ਸਿਰਫ ਨਾਲੇ ਦਸ ਪੜ੍ਹੇ ਹੋਏ ਸੀਗੇ, ਮੈਂ ਉਹਨਾਂ ਦੀ ਸਮਝ ਤੇ ਹੈਰਾਨ ਰਹਿ ਗਈ। ਉਹ ਕਹਿੰਦੇ ਵੀ ਜਦੋਂ ਬੰਦਾ ਕਮਾਉਂਦਾ ਨਾ ਤਾਂ ਉਹ ਸਾਰੇ ਟੱਬਰ ਨੂੰ ਖਵਾਉਂਦਾ, ਉਹ ਸਾਰੇ ਟੱਬਰ ਦੇ ਪੂਰੇ ਕਰਦਾ ਸੁਪਨੇ ਕਿ ਜੋ ਜੋ ਚਾਹੀਦਾ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਸਾਰੀ ਜ਼ਿੰਦਗੀ ਉਹਨਾਂ ਲਈ ਜੁਟਾਉਂਦਾ। ਕਹਿੰਦੇ ਜਦੋਂ ਬੀਬੀ ਕਮਾਉਣ ਲੱਗਦੀ ਆ ਤਾਂ ਉਹ ਕਹਿ ਦਿੰਦੀ ਆ ਮੇਰੀ ਕਮਾਈ, ਇਹ ਮੈਂ ਕਮਾਇਆ। ਹੋ ਸਕਦਾ ਕਿ ਅਸੀਂ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਬੀਬੀਆਂ ਬਾਹਰ ਕੰਮ ਕਰਦੀਆਂ ਨੇ ਤਾਂ ਉਹਨਾਂ ਨੂੰ ਘਰੇ ਵੀ ਕੰਮ ਕਰਨਾ ਪੈਂਦਾ, ਉਹ ਫਿਰ ਬਾਹਰ ਜਾ ਕੇ ਕਰਦੀਆਂ ਨੇ, ਫਿਰ ਬਾਹਰੋਂ ਆ ਕੇ ਵੀ ਘਰੇ ਕਰਦੀਆਂ ਨੇ। ਸ਼ਾਇਦ ਉਹ ਤਾਂ ਕਰਕੇ ਆਪਣੀ ਕਮਾਈ ਨੂੰ ਇੰਨੀ ਤਵੱਜੋ ਦਿੰਦੀਆਂ ਨੇ ਕਿ ਇਹ ਮੈਂ ਮਸਾਂ ਕਮਾਈ ਆ। ਪਰ ਉਸ ਕਮਾਈ ਨੂੰ ਤੁਸੀਂ ਹੰਕਾਰ ਥੋੜ੍ਹੀ ਬਣਾ ਲੈਣਾ ਜਾਂ ਇਹ ਥੋੜ੍ਹੀ ਕਹਿ ਦੇਣਾ ਵੀ ਘਰ ਵਾਲਾ ਤਾਂ ਜੀ ਇਸ ਕਮਾਈ ਨੂੰ ਵਰਤ ਨਹੀਂ ਸਕਦਾ। ਤੁਹਾਡੇ 'ਚ ਕਿੰਨੀ ਸਾਂਝ ਆ, ਹਰ ਤਰੀਕੇ ਦੀ ਸਾਂਝ ਆ, ਸਾਡੇ 'ਚ ਬਿਸਤਰੇ ਤੱਕ ਦੀ ਸਾਂਝ ਆ, ਤੇ ਫਿਰ ਅਸੀਂ ਪੈਸਿਆਂ ਦੀ ਸਾਂਝ ਨੂੰ ਕਾਹਤੋਂ ਨਕਾਰ ਦਿੰਦੇ ਹਾਂ? ਮੈਂ ਸੱਚੀ ਬੜੀ ਵਾਰ ਕੁੜੀਆਂ ਨੂੰ ਨਾ ਇੱਦਾਂ ਦੀਆਂ ਗੱਲਾਂ ਕਰਦੇ ਸੁਣਿਆ ਕਿ ਬਈ ਇਹ ਤਾਂ ਬੰਦੇ ਦੀ ਜ਼ਿੰਮੇਵਾਰੀ ਹੁੰਦੀ ਆ। ਜਿਵੇਂ ਅਸੀਂ ਆਮ ਹੀ ਫਿਲਮਾਂ 'ਚ ਦੇਖਦੇ ਹਾਂ ਕਿ ਅਸੀਂ ਉਸ ਬੰਦੇ ਨੂੰ ਰਿਸਪੈਕਟ ਕਰਦੇ ਹਾਂ ਜੀ ਜਿਹੜਾ ਜੇ ਮੀਆਂ ਬੀਵੀ ਹੋਟਲ 'ਚ ਜਾ ਰਹੇ ਨੇ, ਰੈਸਟੋਰੈਂਟ ਜਾ ਰਹੇ ਨੇ ਖਾਣਾ ਖਾਣ ਲਈ, ਤਾਂ ਬੰਦਾ ਬਿੱਲ ਪੇ ਕਰਦਾ, ਅਸੀਂ ਉਹਨੂੰ ਰਿਸਪੈਕਟ ਕਰਦੇ ਹਾਂ। ਮੈਨੂੰ ਲੱਗਦਾ ਹੁਣ ਨਾ ਉਹ ਸਾਰੀਆਂ ਦਕਿਆਨੂਸੀ ਜਿਹੀਆਂ ਚੀਜ਼ਾਂ ਸਾਨੂੰ ਛੱਡ ਦੇਣੀਆਂ ਚਾਹੀਦੀਆਂ ਨੇ। ਹੁਣ ਜੇ ਔਰਤ ਕਮਾਉਂਦੀ ਆ ਉਹ ਟੌਰ ਨਾਲ ਖਰਚੇ, ਜੇ ਬੰਦਾ ਕਮਾਉਂਦਾ ਤਾਂ ਉਹ ਟੌਰ ਨਾਲ ਆਪਣੇ ਪਰਿਵਾਰ 'ਤੇ ਖਰਚੇ। ਉੱਥੇ ਮੇਰੀ ਕਮਾਈ ਜਾਂ ਤੇਰੀ ਕਮਾਈ ਨਹੀਂ ਹੋਣੀ ਚਾਹੀਦੀ। ਹਾਂ, ਤੁਸੀਂ ਘਰੇਲੂ ਜਿਹੜੇ ਖਰਚੇ ਨੇ ਉਹਨਾਂ ਨੂੰ ਸਾਂਝਾ ਕਰੋ ਕਿ ਇੰਨੇ ਕੁ ਖਰਚੇ ਤੁਸੀਂ ਕਰੋਗੇ, ਇੰਨੇ ਕੁ ਖਰਚੇ ਮੈਂ ਕਰੂੰਗੀ, ਤੇ ਆਪਣੀਆਂ ਆਹ ਸੇਵਿੰਗਸ ਹੋਣਗੀਆਂ, ਫਿਊਚਰ 'ਚ ਆਪਾਂ ਇੱਦਾਂ ਇੱਦਾਂ ਆਪਣੇ ਇਸ ਪੈਸੇ ਨੂੰ ਵਰਤਣਾ, ਅਸੀਂ ਆਪਣੇ ਨਿਆਣਿਆਂ 'ਤੇ ਕਿਵੇਂ ਇਨਵੈਸਟ ਕਰਨਾ, ਇਹ ਸਾਰੀਆਂ ਚੀਜ਼ਾਂ ਦੀ ਇੱਕ ਪਲੈਨਿੰਗ ਹੋ ਸਕਦੀ ਆ, ਪਰ ਇਹਨਾਂ ਚੀਜ਼ਾਂ ਦਾ ਹੰਕਾਰ ਨਹੀਂ ਹੋ ਸਕਦਾ। ਤੇ ਮੈਂ ਅਖੀਰ 'ਤੇ ਇਹੀ ਕਹੂੰਗੀ ਕਿ ਕਦੇ ਵੀ ਪੈਸੇ ਨੂੰ ਆਪਣੀ ਜ਼ਿੰਦਗੀ ਦਾ ਹੰਕਾਰ ਬਣਾ ਕੇ ਜਾਂ ਅਹਿਮ ਬਣਾ ਕੇ ਆਪਣੇ ਰਿਸ਼ਤਿਆਂ ਨੂੰ ਹੇਠੀ ਨਾ ਦਿਖਾਓ, ਕਿਉਂਕਿ ਪੈਸਾ ਬੰਦੇ ਦੀ ਜ਼ਿੰਦਗੀ 'ਚ ਆਉਂਦਾ ਜਾਂਦਾ ਰਹਿੰਦਾ, ਪਰ ਇੱਕ ਚੰਗਾ ਤੇ ਸਿਆਣਾ ਤੇ ਤੁਹਾਨੂੰ ਸਪੋਰਟ ਕਰਨ ਵਾਲਾ ਪਾਰਟਨਰ ਤੁਹਾਨੂੰ ਦੁਬਾਰਾ ਜ਼ਿੰਦਗੀ 'ਚ ਨਹੀਂ ਮਿਲਦਾ। ਤੇ ਜੇ ਅਸੀਂ ਇੱਦਾਂ ਦੀਆਂ ਗੱਲਾਂ ਕਰਾਂਗੇ ਤਾਂ ਮੈਨੂੰ ਲੱਗਦਾ ਉਹ ਕਦੇ ਵੀ ਕੋਈ ਮੁੰਡਾ ਨਹੀਂ ਚਾਹੂਗਾ ਕਿ ਉਹ ਆਪਣੀ ਵਾਈਫ ਨੂੰ ਇੰਨੀ ਤਵੱਜੋ ਦੇਵੇ ਕਿ ਉਹ ਸਭ ਕੁਛ ਆਪਣੇ ਸੁਪਨੇ ਪੂਰੇ ਕਰ ਲਵੇ, ਉਹ ਇੱਕ ਵੱਡਾ ਨਾਮ ਬਣ ਜਾਵੇ ਤੇ ਉਹਦੇ ਪਿੱਛੇ ਖੜਾ ਮੈਂ ਇੱਦਾਂ ਹੀ ਰਹਿ ਜਾਵਾਂ। ਜਦੋਂ ਆਪਾਂ ਥੀਏਟਰ ਕਰਦੇ ਹਾਂ ਨਾ, ਤਾਂ ਜਿਹੜਾ ਆਰਟਿਸਟ ਸਟੇਜ 'ਤੇ ਪਰਫੋਰਮ ਕਰਦਾ ਸਭ ਨੂੰ ਉਹ ਦਿਖਦਾ, ਪਰ ਉਸ ਆਰਟਿਸਟ ਨੂੰ ਜਿਹਨੇ ਤਿਆਰੀ ਕਰਾਈ ਹੁੰਦੀ ਆ ਉਹ ਕਿਸੇ ਨੂੰ ਨਹੀਂ ਦਿਸਦਾ ਹੈਗਾ। ਉਹਨੂੰ ਅਖੀਰ 'ਤੇ ਸਟੇਜ 'ਤੇ ਬੁਲਾ ਕੇ ਸਿਰਫ ਇੱਕ ਛੋਟਾ ਜਿਹਾ ਸਨਮਾਨ ਦਿੱਤਾ ਜਾਂਦਾ। ਐਵੇਂ ਜਿਹੜੇ ਪਲੇਅਰ ਹੁੰਦੇ ਨੇ, ਉਹਨਾਂ ਨੂੰ ਜਿਹੜੇ ਤਿਆਰੀ ਕਰਾਉਂਦੇ ਨੇ ਉਹਨਾਂ ਦੇ ਕੋਚ, ਉਹਨਾਂ ਦੀ ਵੀ ਮਿਹਨਤ ਉਸ ਪਲੇਅਰ ਦੇ ਬਰਾਬਰ ਹੀ ਹੁੰਦੀ ਆ। ਇੱਦਾਂ ਹੀ ਜਦੋਂ ਕਿਸੇ ਪਰਿਵਾਰ ਦੇ ਵਿੱਚੋਂ ਕੋਈ ਬੰਦਾ ਨਾਂ ਬਣਾਉਂਦਾ ਨਾ, ਤਾਂ ਉਹ ਇਕੱਲਾ ਉਹਦਾ ਬਣਾਇਆ ਹੋਇਆ ਨਾਂ ਨਹੀਂ ਹੁੰਦਾ ਜਾਂ ਉਹਦੀ ਇਕੱਲੀ ਮਿਹਨਤ ਨਹੀਂ ਹੁੰਦੀ, ਉਸ ਪੂਰੇ ਪਰਿਵਾਰ ਦੀ ਮਿਹਨਤ ਹੁੰਦੀ ਆ। ਤੁਸੀਂ ਨਿਆਣੇ ਨੂੰ, ਇੱਕ ਨਿਆਣੇ ਨੂੰ ਆਪਦੇ ਘਰੋਂ ਘਰ ਚੋਂ ਸਪੋਰਟਸ ਕਰਵਾ ਕੇ ਵੇਖੋ, ਕੋਈ ਉਹਨੂੰ ਛੱਡਣ ਵੀ ਜਾ ਰਿਹਾ ਹੋਊਗਾ, ਕੋਈ ਉਹਨੂੰ ਲੈਣ ਵੀ ਜਾ ਰਿਹਾ ਹੋਊਗਾ, ਕਿਸੇ ਨੇ ਉਹਦੇ ਸਪੋਰਟਸ ਦੀਆਂ ਸਾਰੀਆਂ ਚੀਜ਼ਾਂ ਲਈ ਜੋ ਉਹਨੂੰ ਚਾਹੀਦੀਆਂ ਨੇ ਉਹਦੇ ਲਈ ਕਮਾਈ ਵੀ ਕੀਤੀ ਹੋਊਗੀ, ਕਿਸੇ ਨੇ ਉਹਦੀ ਮਿਹਨਤ 'ਚ ਉਹ ਹਰ ਵਕਤ ਉਹਦੇ ਨਾਲ ਵੀ ਕੋਈ ਖੜਾ ਰਿਹਾ ਹੋਊਗਾ, ਤੇ ਉਹ ਇਕੱਲਾ ਤਾਂ ਨਹੀਂ ਸਕਸੈਸਫੁਲ ਹੋ ਗਿਆ। ਇਸੇ ਤਰੀਕੇ ਨਾਲ ਮੈਰੀ ਕੌਮ ਹੁਣਾਂ ਦੇ ਵੀ ਪਰਿਵਾਰ ਨੇ ਸਪੋਰਟ ਕੀਤੀ ਹੋਊਗੀ। ਮੈਂ ਬਹੁਤ ਸਾਰੀਆਂ ਇੱਦਾਂ ਦੀਆਂ ਬੀਬੀਆਂ ਨੂੰ ਜਾਣਦੀ ਹਾਂ ਜਿਹੜੀਆਂ ਬਾਹਰ ਜਾ ਕੇ ਜਦੋਂ ਕੰਮ ਕਰਦੀਆਂ ਨੇ, ਉਹਨਾਂ ਦੇ ਨਿਆਣੇ ਠੰਡੀਆਂ ਰੋਟੀਆਂ ਘਰੇ ਖਾਂਦੇ ਨੇ, ਕੋਈ ਕੰਪਲੇਨ ਨਹੀਂ ਕਰਦੇ। ਉਹਨਾਂ ਦੇ ਘਰ ਵਾਲੇ ਵੀ ਆਈ ਨੂੰ ਚਾਹ ਪਾਣੀ ਉਸੇ ਤਰੀਕੇ ਨਾਲ ਪੁੱਛਦੇ ਨੇ ਜਿੱਦਾਂ ਕਿ ਘਰ ਦੇ ਕਮਾਊ ਬੰਦਿਆਂ ਨੂੰ ਪੁੱਛਿਆ ਜਾਂਦਾ। ਤੇ ਇਸ ਤਰੀਕੇ ਨਾਲ ਮੈਨੂੰ ਲੱਗਦਾ ਕਿ ਬੀਬੀਆਂ ਨੂੰ ਉਸ ਚੀਜ਼ ਦੀਆਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ, ਨਾ ਕਿ ਤੁਸੀਂ ਆਪਣੇ ਪੈਸੇ ਨੂੰ ਆਪਣਾ ਹੰਕਾਰ ਬਣਾਓ। ਪੈਸਾ ਸਭ ਦਾ ਸਾਂਝਾ ਹੋਣਾ ਚਾਹੀਦਾ, ਕਿਸੇ ਨੇ ਵੀ ਕਮਾਇਆ ਸਭ ਦਾ ਸਾਂਝਾ ਹੋਣਾ ਚਾਹੀਦਾ। ਤੇ ਇਹੋ ਜਿਹੀਆਂ ਟਿੱਪਣੀਆਂ ਕਦੇ ਨਾ ਕਰੋ ਕਿ ਉਸ ਬੰਦੇ ਦੀ ਕੋਈ ਇੱਜ਼ਤ ਨਹੀਂ, ਕੋਈ ਹੈਸੀਅਤ ਨਹੀਂ ਜਿਹੜਾ ਜਨਾਨੀ ਦੀ ਕਮਾਈ ਖਾਂਦਾ। ਜੇ ਇਹੀ ਗੱਲ ਆ ਤਾਂ ਫਿਰ ਉਸ ਜਨਾਨੀ ਦੀ ਵੀ ਕੋਈ ਇੱਜ਼ਤ ਨਹੀਂ, ਕੋਈ ਹੈਸੀਅਤ ਨਹੀਂ ਜਿਹੜੀ ਆਪਣੇ ਬੰਦੇ ਦੀ ਕਮਾਈ ਖਾਂਦੀ ਹੈ। ਅੱਜ ਦਾ Program : aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।